ਸਾਰੇ ਹੀ ਕਿਸਾਨ ਵੀਰਾਂ ਨੂੰ ਸਵਾਗਤ ਆ ਫਿਰ ਤੋਂ ਤੁਹਾਡਾ ਆਪਣਾ Nambardar Dairy Farm ਦੇ। ਪਰਸੋਂ ਅ, ਆਪਾਂ ਦੋ ਕੱਟਿਆਂ ਦੀ ਵੀਡੀਓ ਪਾਈ ਸੀ, ਉਹ ਸੇਲ ਹੋ ਗਈਆਂ ਤੇ ਬਾਈ ਲੈਣ ਆਏ, ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ, ਠੀਕ ਆ ਘਰ ਪਰਿਵਾਰ?
ਠੀਕ ਠਾਕ, ਹਾਂਜੀ।
ਬਾਈ ਜੀ, ਆਪਾਂ ਇਹ ਕੱਟੀਆਂ ਖਰੀਦੀਆਂ ਆਪਾਂ ਤੋਂ?
ਹਾਂਜੀ ਹਾਂਜੀ, ਆ ਦੋ ਕੱਟੀਆਂ ਆਪਾਂ ਖਰੀਦੀਆਂ।
ਤੇ ਕਿਵੇਂ ਲੱਗੀਆਂ ਬਾਈ ਤੁਸੀਂ ਵੀਡੀਓ ਤੇ ਆਉਣ ਤੇ ਤੁਹਾਨੂੰ ਦੇਖਣ ਦੇ ਹੁਣ ਕੀ ਫਰਕ ਲੱਗਿਆ ਕੁਛ?
ਨਾ, ਜਮਾਂ ਜਿਵੇਂ ਵੀਡੀਓ ਸੀ, ਜਮਾਂ ਸੇਮ ਡਿੱਟੋ ਟੂ ਡਿੱਟੋ ਉਹੀ, ਉਦੋਂ ਵਧੀਆ ਹੀ ਆ।
ਠੀਕ ਆ ਬਾਈ।
ਕੋਈ ਇਹੋ ਜਿਹੀ ਗੱਲਬਾਤ ਨਹੀਂ ਤੇ ਬਹੁਤ ਵਧੀਆ ਲੱਗਿਆ ਜੀ।
ਠੀਕ ਆ ਬਾਈ। ਕੋਈ ਕੋਈ ਚੱਕਰ ਵਾਲੀ ਗੱਲ ਤਾਂ ਨਹੀਂ ਬਾਈ ਵੀਡੀਓ 'ਚ?
ਨਾ, ਨਾ, ਨਾ ਜੀ, ਬਿਲਕੁਲ ਕੋਈ ਚੱਕਰ ਮਨਦੀਪ ਸਿੰਘ ਢਿੱਲੋਂ ਜੀ।
ਤੇ ਆਪਣਾ ਪਿੰਡ ਕੀ ਨਾਮ ਕੀ ਆ ਬਾਈ? ਮਨ- ਮਨਦੀਪ ਸਿੰਘ ਢਿੱਲੋਂ।
ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ।
ਪਿੰਡ ਕੋਟਪਰਾ ਦਾ ਜ਼ਿਲ੍ਹਾ ਬਠਿੰਡਾ।
ਹਾਂਜੀ।
ਸੋ ਬਾਈ ਨੂੰ ਆਪਾਂ ਦੋ ਕੱਟੀਆਂ ਦਿੱਤੀਆਂ, ਪਰਮਾਤਮਾ ਵਾਧਾ ਕਰੇ। ਦੋਨੇ ਕੱਟੀਆਂ ਆਪਾਂ ਵੀਡੀਓ 'ਚ ਦੱਸਿਆ ਨਹੀਂ ਸੀ, ਇੱਕ ਤਾਂ ਨਵਾਬ ਦੀ ਆ ਤੇ ਇੱਕ ਐਮ ਉਨੱਤੀ ਦੀ ਆ। ਆ ਦੋ ਕੱਟੀਆਂ ਦਿੱਤੀਆਂ ਬਾਈ ਜੀ ਨੂੰ ਆਪਾਂ। ਆਪਾਂ ਪਰਸੋਂ ਵੀਡੀਓ ਪਾਈ ਸੀ ਤੇ ਕੱਲ ਬਾਈ ਨੇ ਲੈ ਲੈ ਲਈਆਂ ਸੀ ਤੇ ਅੱਜ ਬਾਈ ਜੀ ਲੈਣ ਆਇਆ। ਸੋ ਪਰਮਾਤਮਾ ਬਾਈ ਵਾਧਾ ਕਰੇ ਤੁਹਾਨੂੰ। ਸੋ ਠੀਕ ਆ, ਧੰਨਵਾਦ ਬਾਈ ਜੀ। ਠੀਕ ਆ ਫਿਰ। ਦੋਨੇ ਕਰਮਾਂ ਚੜ ਗਈਆਂ। ਇੱਕ ਪਾਸੇ ਕਰ ਲਾ ਬਾਈ। ਥੋੜੀ ਇਹਨੂੰ ਪਹਿਲੇ ਪਾਸੇ ਬੰਨ ਦੇ ਬਾਈ, ਕੋਈ ਚੱਕਰ ਨਹੀਂ।
ਖੜ ਗਈਆਂ, ਹੋ ਗਈ। ਇਹਨੂੰ ਖੋਲ ਕੇ ਪਰਲੇ ਪਾਸੇ ਕਰ।
ਇਹਨੂੰ ਪਹਿਲੇ ਪਾਸੇ ਕਰ ਦੇ ਖੋਲ ਕੇ। ਬਾਈ ਦੋਨੇ ਕੱਟੀਆਂ ਚੱਲੀਆਂ ਆਪਣੀਆਂ ਅੱਜ Nambardar Dairy Farm ਤੇ, ਕੋਟ ਭਾਰੇ ਬਾਈਆਂ ਨੇ ਲਈਆਂ ਸੀ। ਸੋ ਦੋਨੇ ਚੰਗੀਆਂ ਕੱਟੀਆਂ ਸੀ, ਪਰਮਾਤਮਾ ਵਾਧਾ ਕਰੇ ਇਹਨਾਂ ਨੂੰ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਸਾਡਾ ਚੈਨਲ Nambardar Dairy Farm ਨੂੰ ਸਬਸਕ੍ਰਾਈਬ, ਫੋਲੋ, ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੇ ਪਹਿਲਾਂ ਪਹੁੰਚ ਸਕੇ। ਉਹ ਚੱਲੀਆਂ ਆਪਣੇ ਦੋਨੇ ਕਰਮਾਂ ਵਾਲੀਆਂ ਅੱਜ Nambardar Dairy Farm ਤੋਂ ਸੇਲ ਹੋ ਕੇ। ਸੋ ਦੇਖ ਲਓ, ਦੋਨੇ ਬਹੁਤ ਚੰਗੀ ਝੋਲੀ ਝੋਲੀ ਵਾਲੀਆਂ ਕੱਟੀਆਂ ਚੱਲੀਆਂ ਅੱਜ ਕਰਮਾਂ ਵਾਲੀਆਂ ਕੋਟ ਭਾਰੇ। ਬਾਈਆਂ ਨੇ ਪ- ਪਰਸੋਂ ਵੀਡੀਓ ਪਾਈ ਸੀ ਤੇ ਕੱਲ ਲੈ ਲਈਆਂ ਸੀ ਤੇ ਅੱਜ ਲੈਣ ਆਏ ਆ। ਸੋ ਪਰਮਾਤਮਾ ਵਾਧਾ ਕਰੇ ਇਹਨਾਂ ਨੂੰ।